ਤੇ ਬਾਈ ਭਾਵੁਕ ਹੋ ਗਏ ਹੈ। ਕੋਈ ਨਹੀਂ, ਕੋਈ ਨਹੀਂ, ਨਾ ਨਾ ਨਾ। ਤੇ ਇੱਥੇ ਇੱਕ ਵੀਰ ਹੈ ਸਰਦਾਰ ਜੀ, ਇਹਨਾਂ ਨੇ ਸ਼ਿਕੰਜਵੀ ਦੀ ਰੇਹੜੀ ਲਾਈ ਹੋਈ ਹੈ, ਇੱਕ ਸਟਾਲ ਲਾਈ ਹੋਈ ਹੈ ਤੇ ਹੋਰ ਵੀ ਸਮਾਨ ਹੈ। ਤੇ ਬਾਈ ਹੋਰਾਂ ਦੀ ਕਹਾਣੀ ਜਦੋਂ ਸੁਣੀ ਹੈ ਤਾਂ ਇਹ ਬੜੀ ਮਜਬੂਰੀ ਦੇ ਵਿੱਚ ਇਹ ਕੰਮ ਕਰਨਾ ਪਿਆ ਬਾਈ ਜੀ ਹੋਰਾਂ ਨੂੰ।
ਭਾਜੀ, ਐਕਚੁਅਲੀ ਗੱਲ ਇਹ ਹੈ ਕਿ ਮੈਂ ਬਿਮਾਰ ਆ, 2-3 ਸਾਲ ਹੋ ਗਏ, ਮੈਨੂੰ ਕਿਡਨੀ ਦੀ ਪ੍ਰੋਬਲਮ ਹੋ ਗਈ ਤੇ ਹੁਣ ਮੇਰੀ ਡਾਇਲਸਿਸ ਹੁੰਦੀ ਆ। ਮੇਰੀ ਹਫਤੇ 'ਚ ਦੋ ਵਾਰ ਡਾਇਲਸਿਸ ਹੁੰਦੀ ਆ। ਡਾਇਲਸਿਸ ਦਾ ਖਰਚਾ ਬਹੁਤ ਆ ਜੀ, ਮਹੀਨੇ 'ਚ 8 ਵਾਰ ਤਾਂ ਸਾਨੂੰ ਡਾਇਲਸਿਸ ਕਰਾਉਣ ਜਾਣਾ ਪੈਂਦਾ।
ਤੇ ਜਿੱਥੇ ਤੁਸੀਂ ਕੰਮ ਕਰਦੇ ਹੋ ਜੀ, ਉੱਥੇ ਤੁਹਾਡੀ ਤਨਖਾਹ ਕਿੰਨੀ ਹੈ ਜੀ?
ਮੇਰੀ ਉੱਥੇ 7000 ਤਨਖਾਹ ਹੈ ਜੀ।
7000 ਤਨਖਾਹ।
ਮੈਂ ਕਿਸੇ ਦੀ ਬੱਸ ਚਲਾਉਂਦਾ ਜੀ।
ਕਿਸੇ ਦੀ ਬੱਸ ਚਲਾਉਂਦੇ ਹੋ। ਦੋਨੇ ਕਿਡਨੀਆਂ ਦੀ ਸਮੱਸਿਆ ਬਾਈ ਤੁਹਾਨੂੰ?
ਦੋਨੇ ਕਿਡਨੀਆਂ ਖਰਾਬ ਹੈ ਜੀ।
ਕੋਈ ਨਸ਼ਾ ਪੱਤਾ ਕਰਦੇ ਸੀ ਕਿਸੇ ਤਰ੍ਹਾਂ?
ਨਹੀਂ, ਕੋਈ ਨਸ਼ਾ ਨਹੀਂ, ਗੁਰਸਿੱਖ ਫੈਮਿਲੀ ਆ ਜੀ, ਕੋਈ ਨਸ਼ਾ ਪੱਤਾ ਨਹੀਂ ਅੱਜ ਤੱਕ ਕੁਛ ਵੀ, ਕੋਈ ਆਂਡਾ, ਮੀਟ, ਸ਼ਰਾਬ, ਕਿਸੇ ਚੀਜ਼ ਨੂੰ ਹੱਥ ਨਹੀਂ ਲਾਇਆ। ਬਸ ਪਤਾ ਨਹੀਂ ਜੀ ਕੀ ਗੱਲ ਹੋ ਗਈਆਂ ਕਿ ਕਿਡਨੀਆਂ ਦੋਨੇ ਖਰਾਬ ਹੋ ਗਈਆਂ।
ਬਾਈ ਜੀ ਹੋਰਾਂ ਦੇ ਜਦੋਂ ਮਿਸਿਸ ਦੇ ਨਾਲ ਗੱਲਬਾਤ ਹੋਈ, ਸਾਡੀ ਭੈਣੇ ਆ ਸਾਡੇ ਲਾਗਲੇ ਪਿੰਡਾਂ ਦੀ, ਤੇ ਉਹਨੇ ਮੈਨੂੰ ਕਿਹਾ, ਕਹਿੰਦੀ ਮੈਂ ਜਗਦੀਪ ਕਿਸੇ ਤੋਂ ਮਦਦ ਨਹੀਂ ਲੈਣਾ ਚਾਹੁੰਦੀ, ਕਿਉਂਕਿ ਅਸੀਂ ਹੁਣ ਮਕਾਨ ਪਾ ਕੇ ਹਟੇ ਹਾਂ, ਕਿਸ਼ਤਾਂ 'ਤੇ ਹੀ ਕਰਜ਼ਾ ਚੁੱਕ ਕੇ ਪਾਇਆ ਸੀ, ਵੀ ਫਿਰ ਲੋਕਾਂ ਨੇ ਕਹਿਣਾ ਵੀ ਯਾਰ ਇਹਨਾਂ ਨੇ ਤਾਂ ਮਕਾਨ ਵੀ ਪਾ ਲਿਆ, ਵੀ ਫਿਰ ਇਹ ਪੈਸੇ ਮੰਗੀ ਜਾਂਦੇ ਆ। ਹੁਣ ਤੱਕ ਕਿੰਨਾ ਪੈਸਾ ਲੱਗ ਲਿਆ ਤੁਹਾਡਾ?
15 ਤੋਂ 20 ਲੱਖ ਰੁਪਏ ਲੱਗ ਗਿਆ ਜੀ। ਬਸ ਕਰਜ਼ਾ ਚੁੱਕ ਕੇ ਹੀ ਲਾਇਆ ਜੀ, ਜੋ ਹੈਗਾ ਤਾਂ ਸਭ ਵੇਚ ਬੂਚ ਦਿੱਤਾ, ਜੋ ਗਹਿਣਾ ਗੱਟਾ ਦਾ ਘਰ ਵਾਲੀ ਦਾ ਸਭ ਵੇਚਤਾ ਜੀ।
ਫੇਰ ਵੀ ਤੁਹਾਡੀ ਘਰ ਵਾਲੀ ਨੇ ਸਾਥ ਦਿੱਤਾ ਤੁਹਾਡਾ?
ਬਹੁਤ ਸਾਥ ਦਿੱਤਾ ਜੀ, ਮੇਰੇ ਨਾਲ ਇਹੀ ਖੜੀ ਆ। ਮੇਰੇ ਤਾਂ ਰਿਸ਼ਤੇਦਾਰ ਵੀ ਮੇਰਾ ਸਾਥ ਛੱਡ ਗਏ ਤੇ ਜੀ, ਬਸ ਇੱਕ ਇਹੀ ਮੇਰੀ ਘਰ ਵਾਲੀ ਉਹ ਮੇਰੇ ਨਾਲ ਖੜੀ ਹੈ ਜੀ। ਹੁਣ ਵੀ ਉਹ ਕਹਿੰਦੀ ਹੈ, ਕਹਿੰਦੀ ਕਿਡਨੀ ਮੈਂ ਦਊਂਗੀ ਤੁਹਾਨੂੰ, ਤੁਸੀਂ ਆਪਣਾ ਇਲਾਜ ਕਰਾਓ, ਕਿਡਨੀ ਚੇਂਜ ਕਰਾਓ, ਮੈਂ ਤੁਹਾਨੂੰ ਕਿਡਨੀ ਦਊਂਗੀ।
ਬਿਲਕੁਲ, ਅਸੀਂ ਕਈ ਵਾਰ ਕਹਿੰਦੇ ਹਾਂ ਬਾਈ ਜੀ ਰਿਸ਼ਤਿਆਂ ਦੇ ਵਿੱਚ ਤਕਰਾਰ ਦੇ ਗੱਲਾਂ ਆਉਂਦੀਆਂ, ਤਲਾਕ ਤੱਕ ਦੀਆਂ ਨੌਬਤਾਂ ਆਉਂਦੀਆਂ, ਪਰ ਐਸੇ ਰਿਸ਼ਤੇ ਵੀ ਆ, ਰੂਹ ਦੇ ਰਿਸ਼ਤੇ ਨੇ, ਜਿਹੜੇ ਕਹਿੰਦੇ ਵੀ ਜੇ ਮੇਰੇ ਹਮਸਫਰ ਨੂੰ ਕੋਈ ਪ੍ਰੋਬਲਮ ਆ ਗਈ ਤਾਂ ਮੈਂ ਤਿਆਰ ਆ, ਮੈਂ ਤੇਰੇ ਲਈ ਜਾਨ ਦੇਣ ਤੱਕ ਹਾਜ਼ਰ ਆ। ਵਾਹਿਗੁਰੂ ਤੁਹਾਨੂੰ ਹੋਰ ਤੰਦਰੁਸਤੀ ਬਖਸ਼ੇ। ਤਾਂ ਮੈਂ ਬਾਈ ਜੀ ਇਹਨਾਂ ਦਾ ਅਕਾਊਂਟ ਨੰਬਰ ਵੀ ਛੱਡ ਰਿਹਾ, ਕਿਉਂਕਿ ਇਹਨਾਂ ਦਾ ਇਲਾਜ ਹੈਗਾ, ਕਿਡਨੀ ਟਰਾਂਸਪਲਾਂਟ ਹੋ ਸਕਦੀ ਹੈ। ਜੇਕਰ ਇਹਨਾਂ ਦੀ ਪਤਨੀ ਦੀ ਕਿਡਨੀ ਫਿੱਟ ਬੈਠਦੀ ਹੋਈ ਤਾਂ ਉਹ, ਨਹੀਂ ਤਾਂ ਫਿਰ ਹੁਣ ਕਿਡਨੀਆਂ ਦਾ ਬਹੁਤ ਚੱਲੀ ਜਾਂਦਾ ਵੀ ਕਿਡਨੀ ਭਾਈ ਦਿੱਤੀ ਜਾਂਦੀ ਹੈ, ਤਾਂ ਉਹਦੇ ਲਈ ਇਲਾਜ ਦੇ ਲਈ ਪਰ ਪੈਸੇ ਨਹੀਂ ਹੈ। ਇੱਕ ਵਾਰ ਪ੍ਰੋਸੈਸ ਜਿਹੜਾ ਹੈਗਾ ਪੈਸਿਆਂ ਦਾ ਸ਼ੁਰੂ ਉੱਥੋਂ ਹੀ ਹੋਣਾ ਜਦੋਂ ਪੈਸੇ ਕੁਛ ਆਉਣ ਲੱਗ ਜਾਣਗੇ, ਇਲਾਜ ਦਾ ਪ੍ਰੋਸੈਸ। ਤਾਂ ਮੇਰੀ ਬੇਨਤੀ ਹੈ ਵੀ ਬਾਈ ਜੀ ਹੋਰਾਂ ਨੂੰ ਜ਼ਰੂਰ ਮਦਦ ਕਰੋ ਇਹਨਾਂ ਦੀ।
ਤੇ ਕਿਸੇ ਦੇ ਅੱਗੇ ਹੱਥ ਅੱਡਣ ਨਾਲੋਂ ਇਹਨਾਂ ਨੇ ਸਮਝਿਆ, ਹੁਣ ਵੀ ਇਹਨਾਂ ਨੇ ਕਿਹਾ ਸੀ ਵੀ ਸਾਡੀ ਅਸੀਂ ਸ਼ਿਕੰਜਵੀ ਲਾਉਂਦੇ ਆ, ਉਹਦੀ ਐਡ ਕਰ ਦਿਓ। ਪਰ ਮੈਂ ਚਾਹੁੰਦਾ ਵੀ ਇਹਦੇ ਨਾਲ ਇਹਦੇ ਸਿਰ ਦੇ ਉੱਤੇ ਬਾਈ ਜੀ ਜਿਹੜਾ ਉਹ ਇਲਾਜ, ਜਿਹੜੀ ਬਿਮਾਰੀ ਲੱਗੀ ਹੈ, ਉਹ ਸੰਭਵ ਨਹੀਂ ਹੈ। ਇਸ ਕਰਕੇ ਮੇਰੀ ਬੇਨਤੀ ਭੈਣਾਂ ਨੂੰ, ਵੀਰਾਂ ਨੂੰ ਵੀ ਇਸ ਵੀਰ ਦੀ ਬਾਂਹ ਫੜੋ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਇਸ ਵਕਤ ਮੈਂ ਰੋਪੜ ਦੇ ਸਾਹਿਬਜ਼ਾਦਾ ਅਜੀਤ ਸਿੰਘ ਅਕੈਡਮੀ ਦੇ ਨੇੜੇ ਖੜ੍ਹਾ। ਇੱਧਰ ਸ੍ਰੀ ਚਮਕੌਰ ਸਾਹਿਬ ਨੂੰ ਜਾਂਦਾ ਜਿਹੜਾ ਰਸਤਾ, ਜਿਹੜੇ ਵੀਰ ਰੋਪੜ ਆਉਂਦੇ ਜਾਂਦੇ ਆ ਉਹਨਾਂ ਨੂੰ ਪਤਾ ਹੋਊਗਾ, ਬਾਈਪਾਸ ਵਾਲਾ ਰੋਡ ਹੈ, ਉਹ ਨਵਾਂ ਚੌਂਕ ਹੈ। ਪਰਲੀ ਸਾਈਡ ਚੱਲ ਜਾਈਏ ਤਾਂ ਚਮਕੌਰ ਸਾਹਿਬ ਨੂੰ ਰਸਤਾ ਚੱਲ ਜਾਂਦਾ, ਚੌਂਕ ਤੋਂ ਉਰਲੀ ਸਾਈਡ ਨੂੰ ਮੁੜ ਆਈਏ ਚੰਡੀਗੜ੍ਹ ਵੱਲ ਨੂੰ ਜਾਂਦੇ ਹੋਏ ਜਦੋਂ ਆਪਾਂ ਖੱਬੇ ਪਾਸੇ ਨੂੰ ਮੁੜਦੇ ਹਾਂ ਤਾਂ ਇਹ ਰੋਪੜ ਵਾਲੇ ਪਾਸੇ ਨੂੰ ਮੁੜ ਜਾਂਦਾ ਹੈ। ਤੇ ਇੱਥੇ ਇੱਕ ਵੀਰ ਹੈ ਸਰਦਾਰ ਜੀ, ਇਹਨਾਂ ਨੇ ਸ਼ਿਕੰਜਵੀ ਦੀ ਰੇਹੜੀ ਲਾਈ ਹੋਈ ਹੈ, ਇੱਕ ਸਟਾਲ ਲਾਈ ਹੋਈ ਹੈ ਤੇ ਹੋਰ ਵੀ ਸਮਾਨ ਹੈ। ਤੇ ਬਾਈ ਹੋਰਾਂ ਦੀ ਕਹਾਣੀ ਜਦੋਂ ਸੁਣੀ ਹੈ ਤਾਂ ਇਹ ਬੜੀ ਮਜਬੂਰੀ ਦੇ ਵਿੱਚ ਇਹ ਕੰਮ ਕਰਨਾ ਪਿਆ ਬਾਈ ਜੀ ਹੋਰਾਂ ਨੂੰ। ਕੰਮ ਹਾਲਾਂਕਿ ਮਾੜਾ ਨਹੀਂ ਹੁੰਦਾ, ਹੋਰ ਵੀ ਕੰਮ ਕਰਦੇ ਆ, ਉਹਦੇ ਨਾਲ ਇਹ ਵੀ ਕੰਮ ਕਰਨਾ ਪੈ ਰਿਹਾ। ਉਹਦਾ ਅਸੀਂ ਕਾਰਨ ਤੁਹਾਨੂੰ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਪਰਮਿੰਦਰ ਸਿੰਘ ਜੀ।
ਪਰਮਿੰਦਰ ਸਿੰਘ। ਤੇ ਬਾਈ ਕਿਹੜੀ ਮਜਬੂਰੀ ਹੋ ਗਈ ਵੀ ਪਹਿਲਾਂ ਕਹਿੰਦੇ ਇੱਕ ਬੱਚਿਆਂ ਦੀ ਛੱਡਣ ਵਾਲੀ ਬੱਸ ਚਲਾਉਂਦੇ ਆ ਸਕੂਲ ਦੀ, ਤੇ ਉਹ ਤੋਂ ਬਾਅਦ ਫਿਰ ਤੁਸੀਂ ਆਹ ਸ਼ਿਕੰਜਵੀ ਦੀ ਰੇਹੜੀ ਲਾਉਂਦੇ ਹੋ ਜੀ?
ਹਾਂਜੀ। ਹਾਂਜੀ ਭਾਜੀ, ਐਕਚੁਅਲੀ ਗੱਲ ਇਹ ਹੈ ਕਿ ਮੈਂ ਬਿਮਾਰ ਆ, 2-3 ਸਾਲ ਹੋ ਗਏ, ਮੈਨੂੰ ਕਿਡਨੀ ਦੀ ਪ੍ਰੋਬਲਮ ਹੋ ਗਈ।
ਅੱਛਾ ਜੀ।
ਅਤੇ ਡਾਕਟਰ ਸਾਹਿਬ ਪਹਿਲਾਂ ਕਹਿੰਦੇ ਸੀ ਵੀ ਦਵਾਈਆਂ ਨਾਲ ਚੱਲੀ ਜਾਣਾ ਕੰਮ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਕਰਦੇ ਕਰਦੇ ਦਵਾਈਆਂ ਨਾਲ ਵੀ ਕੰਮ ਖਤਮ ਹੋ ਗਿਆ ਅਤੇ ਹੁਣ ਮੇਰੀ ਡਾਇਲਸਿਸ ਹੁੰਦੀ ਆ। ਮੇਰੀ ਹਫ਼ਤੇ 'ਚ 2 ਵਾਰ ਡਾਇਲਸਿਸ ਹੁੰਦੀ ਆ। ਡਾਇਲਸਿਸ ਦਾ ਖਰਚਾ ਬਹੁਤ ਆ ਜੀ, ਮਹੀਨੇ 'ਚ 8 ਵਾਰ ਤਾਂ ਸਾਨੂੰ ਡਾਇਲਸਿਸ ਕਰਾਉਣ ਜਾਣਾ ਪੈਂਦਾ, ਫਿਰ ਉਹਦੇ ਬਾਅਦ ਕਦੇ ਐਡਮਿਟ ਹੋਣਾ ਪੈ ਜਾਂਦਾ ਹੈ ਅਤੇ ਇਸ ਕਰਕੇ ਖਰਚਾ ਬਹੁਤ ਆ, ਇਨਕਮ ਹੈ ਨਹੀਂ। ਇਹਦੇ ਕਰਕੇ ਫਿਰ ਇਹ ਸਾਈਡ ਬਿਜ਼ਨਸ ਥੋੜ੍ਹਾ ਸ਼ੁਰੂ ਕਰਿਆ ਵੀ ਚਲੋ ਕੁਛ ਨਾ ਕੁਛ ਡਾਇਲਸਿਸ ਦਾ ਖਰਚਾ ਤਾਂ ਨਿਕਲੂਗਾ ਨਾ।
ਓਹੋ, ਰੁਕ ਜਾਂਦਾ ਬਾਈ ਕੋਈ ਇੱਥੇ ਆ ਕੇ ਪੀ ਲੈਂਦਾ ਜੀ?
ਦੋ ਚਾਰ ਰੁਕ ਜਾਂਦੇ ਆ, ਹਾਂਜੀ ਹਾਂ, ਰੁਕੇ ਜਾਂਦੇ ਆ ਜੀ।
ਤੇ ਜਿੱਥੇ ਤੁਸੀਂ ਕੰਮ ਕਰਦੇ ਹੋ ਜੀ, ਉੱਥੇ ਤੁਹਾਡੀ ਤਨਖਾਹ ਕਿੰਨੀ ਹੈ ਜੀ?
ਮੇਰੀ ਉੱਥੇ 7000 ਤਨਖਾਹ ਜੀ।
7000 ਤਨਖਾਹ।
ਹਾਂਜੀ, ਮੈਂ ਕਿਸੇ ਦੀ ਬੱਸ ਚਲਾਉਂਦਾ ਜੀ।
ਕਿਸੇ ਦੀ ਬੱਸ ਚਲਾਉਂਦੇ ਹੋ। ਦੇਖੋ ਜੀ, 7000 ਤਨਖਾਹ ਤੇ ਉਹ ਤੋਂ ਬਾਅਦ ਫਿਰ ਇੱਥੇ ਲਗਾਉਣਾ, ਘਰ ਦਾ ਖਰਚਾ ਵੀ ਚਲਾਉਣਾ, ਤੇ ਹਾਲਾਤ ਬੜੇ ਮਤਲਬ ਕਿ ਨਾਜ਼ੁਕ ਹੈ।
ਬਹੁਤ ਨਾਜ਼ੁਕ ਬੇਟੀ ਹੈ ਜੀ ਛੋਟੀ ਇੱਕ 10 ਕੁ ਸਾਲ ਦੀ, ਉਹਦੀ ਪੜ੍ਹਾਈ ਦਾ ਖਰਚਾ ਵੀ ਹੈ ਜੀ ਬਹੁਤ।
ਇਹ ਦੋਨੇ ਕਿਡਨੀਆਂ ਦੀ ਸਮੱਸਿਆ ਬਾਈ ਤੁਹਾਨੂੰ?
ਦੋਨੇ ਕਿਡਨੀਆਂ ਖਰਾਬ ਹੈ ਜੀ।
ਕੋਈ ਨਸ਼ਾ ਪੱਤਾ ਕਰਦੇ ਸੀ ਕਿਸੇ ਤਰ੍ਹਾਂ?
ਨਹੀਂ, ਕੋਈ ਨਸ਼ਾ ਨਹੀਂ, ਗੁਰਸਿੱਖ ਫੈਮਿਲੀ ਹੈ ਜੀ, ਕੋਈ ਨਸ਼ਾ ਪੱਤਾ ਨਹੀਂ ਅੱਜ ਤੱਕ ਕੁਛ ਵੀ ਹੈ, ਕੋਈ ਆਂਡਾ ਮੀਟ ਸ਼ਰਾਬ ਕਿਸੇ ਚੀਜ਼ ਨੂੰ ਹੱਥ ਨਹੀਂ ਲਾਇਆ। ਬਸ ਪਤਾ ਨਹੀਂ ਜੀ ਕੀ ਗੱਲ ਹੋ ਗਈਆਂ ਕਿ ਕਿਡਨੀਆਂ ਦੋਨੇ ਖਰਾਬ ਹੋ ਗਈਆਂ।
ਤੁਹਾਡਾ ਫੋਨ ਨੰਬਰ ਬਾਈ ਜੀ?
95016 48531।
95016
48531।
48531। ਬਾਈ ਜੀ ਹੋਰਾਂ ਦੇ ਜਦੋਂ ਮਿਸਿਸ ਦੇ ਨਾਲ ਗੱਲਬਾਤ ਹੋਈ, ਸਾਡੀ ਭੈਣੇ ਆ ਸਾਡੇ ਲਾਗਲੇ ਪਿੰਡਾਂ ਦੀ, ਤੇ ਉਹਨੇ ਮੈਨੂੰ ਕਿਹਾ, ਕਹਿੰਦੀ ਮੈਂ ਜਗਦੀਪ ਕਿਸੇ ਤੋਂ ਮਦਦ ਨਹੀਂ ਲੈਣਾ ਚਾਹੁੰਦੀ, ਕਿਉਂਕਿ ਅਸੀਂ ਹੁਣ ਮਕਾਨ ਪਾ ਕੇ ਹਟੇ ਹਾਂ, ਕਿਸ਼ਤਾਂ 'ਤੇ ਹੀ ਕਰਜ਼ਾ ਚੁੱਕ ਕੇ ਪਾਇਆ ਸੀ, ਵੀ ਫਿਰ ਲੋਕਾਂ ਨੇ ਕਹਿਣਾ ਵੀ ਯਾਰ ਇਹਨਾਂ ਨੇ ਤਾਂ ਮਕਾਨ ਵੀ ਪਾ ਲਿਆ, ਵੀ ਫਿਰ ਇਹ ਪੈਸੇ ਮੰਗੀ ਜਾਂਦੇ ਆ। ਦੇਖੋ ਦੋਸਤੋ, ਕਰਜ਼ਾ ਚੁੱਕ ਕੇ ਮਕਾਨ ਪਾਇਆ ਸੀ, ਉਹ ਕਰਜ਼ੇ ਦੇ ਥੱਲੇ ਵੀ ਦਬੇ ਹੋਏ ਆ। ਤੁਹਾਡੀ ਮਿਸਿਜ ਉਹ ਨੌਕਰੀ ਕਰਦੀ ਉਹ ਵੀ?
ਹਾਂਜੀ, ਉਹ ਸ਼ਿਵਾਲਿਕ ਸਕੂਲ 'ਚ ਹੈ ਜੀ।
ਉਹਦੀ 9500 ਤਨਖਾਹ?
ਉਹਦੀ 9500 ਤਨਖਾਹ ਹੈ ਜੀ।
ਤੇ ਉਹਦੇ ਵਿੱਚੋਂ ਕਿਸ਼ਤ ਕਿੰਨੀ ਜਾਂਦੀ ਜੀ ਕਰਜ਼ੇ ਦੀ?
9000 ਰੁਪਏ ਜੀ।
ਦੇਖੋ, 9500 ਤਨਖਾਹ, ਉਹ ਸਾਰੀ ਕਿਸ਼ਤ ਉਹਦੀ ਚਲੇ ਜਾਂਦੀ ਹੈ 9 ਦੀ 9, 9500 ਦੇ ਵਿੱਚੋਂ 9500 ਰੁਪਇਆ ਪੱਲੇ ਬਚਦਾ। ਤੇ ਇੱਕ ਫਿਰ ਧੀ ਵੀ ਹੈ, ਉਹ ਪੜ੍ਹਦੀ ਹੈ, ਤੇ ਖਰਚਾ ਬਹੁਤ ਹੋ ਜਾਂਦਾ। ਪਰ ਦੋਸਤੋ ਦੇਖੋ, ਕਹਿਣ ਵਾਲਿਆਂ ਨੇ ਕਹੀ ਜਾਣਾ, ਪਰ ਅਸੀਂ ਮਦਦ ਦੇਖਣੀ ਆ। ਇਹ ਵੀਰ ਨੇ ਇਹ ਵੀ ਨਹੀਂ ਆ ਵੀ ਇਹ ਭਾਈ ਕੋਈ ਨਸ਼ੇ ਦੀ ਲੱਤ ਸੀ, ਸ਼ਰਾਬਾਂ ਪੀਤੀਆਂ ਜੀ, ਕਿਡਨੀ ਗਲ ਗਈ। ਕਈ ਵਾਰ ਅਸੀਂ ਕਹਿੰਦੇ ਵੀ ਯਾਰ ਫਿਰ ਤਾਂ ਤੁਸੀਂ ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰੀ ਹੈ, ਜਾਓ।
ਹਾਂਜੀ।
ਪਰ ਤੁਹਾਡਾ ਕੋਈ ਆਪਰੇਸ਼ਨ ਹੋਇਆ ਸੀ ਜੀ?
ਹਾਂਜੀ, ਮੇਰਾ ਨਾ ਪਰਮਾਰ ਹਸਪੀਟਲ ਵਿੱਚ ਆਪਰੇਸ਼ਨ ਹੋਇਆ ਸੀ 4-5 ਸਾਲ ਪਹਿਲਾਂ। ਮੇਰੀ ਗੁਰਦੇ ਦੇ ਵਿੱਚ ਪੱਥਰੀ ਸੀਗੀ।
ਠੀਕ ਹੈ ਜੀ।
ਅਤੇ ਜਦੋਂ ਉਹਦੇ ਨਾਲ ਬਲੱਡ ਆਉਣ ਲੱਗ ਗਿਆ ਬਾਥਰੂਮ 'ਚ, ਫਿਰ ਅਸੀਂ ਪਰਮਾਰ ਹਸਪੀਟਲ ਚਲੇ ਗਏ ਚੈੱਕਅਪ ਕਰਾਉਣ। ਉਹ ਕਹਿੰਦੇ ਵੀ ਤੁਹਾਡੀ ਨਸ ਫਟ ਜਾਣੀ ਹੈ, ਵੀ ਤੁਸੀਂ ਉਹ ਕਰਾ ਲਓ, ਆਪਰੇਸ਼ਨ ਕਰਾ ਲਓ। ਅਸੀਂ ਤੁਰੰਤ ਆਪਰੇਸ਼ਨ ਕਰਾ ਤਾ। ਆਪਰੇਸ਼ਨ ਤੋਂ ਬਾਅਦ ਪਤਾ ਨਹੀਂ ਜੀ ਕੀ ਹੋਇਆ ਕੀ ਨਹੀਂ ਹੋਈ, ਇਨਫੈਕਸ਼ਨ ਹੀ ਨਹੀਂ ਖਤਮ ਹੋਈ। ਡਾਕਟਰ ਨੇ 2-2.5 ਸਾਲ ਸਾਨੂੰ ਦਵਾਈ ਖਿਲਾਈ ਉੱਥੇ। ਉਹ ਤੋਂ ਬਾਅਦ ਬਸ ਉਹਨੇ ਹੱਥ ਖੜ੍ਹੇ ਕਰਤੇ, ਕਹਿੰਦਾ ਵੀ ਤੁਸੀਂ।
ਹੁਣ ਤੱਕ ਕਿੰਨਾ ਪੈਸਾ ਲੱਗ ਲਿਆ ਤੁਹਾਡਾ?
15 ਤੋਂ 20 ਲੱਖ ਰੁਪਏ ਲੱਗ ਗਿਆ ਜੀ।
ਓਹੋ।
ਉਹ ਵੀ ਬਸ ਕਰਜ਼ਾ ਚੁੱਕ ਕੇ ਹੀ ਲਾਇਆ ਜੀ। ਜੋ ਹੈਗਾ ਤਾਂ ਸਭ ਵੇਚ ਬੂਚ ਦਿੱਤਾ, ਜੋ ਗਹਿਣਾ ਗੱਟਾ ਦਾ ਘਰ ਵਾਲੀ ਦਾ ਸਭ ਵੇਚਤਾ ਜੀ।
ਅੱਛਾ, ਫੇਰ ਵੀ ਤੁਹਾਡੀ ਘਰ ਵਾਲੀ ਨੇ ਸਾਥ ਦਿੱਤਾ ਤੁਹਾਡਾ?
ਬਹੁਤ ਸਾਥ ਦਿੱਤਾ ਜੀ, ਮੇਰੇ ਨਾਲ ਹੀ ਖੜੀ ਆ। ਮੇਰੇ ਤਾਂ ਰਿਸ਼ਤੇਦਾਰ ਵੀ ਮੇਰਾ ਸਾਥ ਛੱਡ ਗਏ ਤੇ ਜੀ। ਬਸ ਇੱਕ ਇਹੀ ਮੇਰੀ ਘਰ ਵਾਲੀ ਉਹ ਮੇਰੇ ਨਾਲ ਖੜੀ ਹੈ ਜੀ।
ਹੁਣ ਵੀ ਉਹਨਾਂ ਕਿਹਾ, ਕਹਿੰਦੀ ਮੈਂ ਦਊਂਗੀ ਕਿਡਨੀ ਆਪਣੀ।
ਹਾਂਜੀ, ਹੁਣ ਵੀ ਉਹ ਕਹਿੰਦੀ ਹੈ, ਕਹਿੰਦੀ ਕਿਡਨੀ ਮੈਂ ਦਊਂਗੀ ਤੁਹਾਨੂੰ, ਤੁਸੀਂ ਆਪਣਾ ਇਲਾਜ ਕਰਾਓ, ਕਿਡਨੀ ਚੇਂਜ ਕਰਾਓ, ਮੈਂ ਤੁਹਾਨੂੰ ਕਿਡਨੀ ਦਊਂਗੀ।
ਬਿਲਕੁਲ, ਅਸੀਂ ਕਈ ਵਾਰ ਕਹਿੰਦੇ ਹਾਂ ਬਾਈ ਜੀ, ਰਿਸ਼ਤਿਆਂ ਦੇ ਵਿੱਚ ਤਕਰਾਰ ਦੇ ਗੱਲਾਂ ਆਉਂਦੀਆਂ, ਤਲਾਕ ਤੱਕ ਦੀਆਂ ਨੌਬਤਾਂ ਆਉਂਦੀਆਂ, ਪਰ ਐਸੇ ਰਿਸ਼ਤੇ ਵੀ ਆ, ਰੂਹ ਦੇ ਰਿਸ਼ਤੇ ਨੇ, ਜਿਹੜੇ ਕਹਿੰਦੇ ਵੀ ਜੇ ਮੇਰੇ ਹਮਸਫਰ ਨੂੰ ਕੋਈ ਪ੍ਰੋਬਲਮ ਆ ਗਈ ਤਾਂ ਮੈਂ ਤਿਆਰ ਆ, ਮੈਂ ਤੇਰੇ ਲਈ ਜਾਨ ਦੇਣ ਤੱਕ ਹਾਜ਼ਰ ਆ। ਤਾਂ ਉਹ ਭੈਣ ਨੇ ਕਿਹਾ ਵੀ ਮੈਂ ਕਿਡਨੀ ਦੇਣੀ ਆ ਜਗਦੀਪ ਨੂੰ, ਇਹਨਾਂ ਨੂੰ, ਤੇ ਵੀ ਉਹਦੇ ਲਈ ਟੈਸਟ ਵਗੈਰਾ ਹੋਣੇ ਆ। ਟੈਸਟਾਂ ਦੇ ਉੱਤੇ ਪਹਿਲਾਂ ਤਾਂ 1.5-2 ਲੱਖ ਰੁਪਇਆ ਲੱਗਣਾ, 50 ਕੁ 40 ਹਜ਼ਾਰ ਦਾ ਇੱਕ ਟੈਸਟ, ਮੁੱਖ ਟੈਸਟ ਕੋਈ ਦੱਸਿਆ ਨਾ ਜੀ।
ਹਾਂਜੀ।
ਤੇ ਬਾਈ ਭਾਵੁਕ ਹੋ ਗਏ ਹੈ। ਕੋਈ ਨਹੀਂ, ਕੋਈ ਨਹੀਂ, ਨਾ ਨਾ ਨਾ।
ਕੋਈ ਨਹੀਂ, ਕੋਈ ਨਹੀਂ, ਭਾਵੁਕ ਨਹੀਂ ਹੋਣਾ ਬਾਈ ਜੀ। ਵਾਹਿਗੁਰੂ ਦੀ ਭਾਣਾ ਇਹ ਪ੍ਰਮਾਤਮਾ ਦਾ, ਪਰ ਮੈਂ ਕਹਿੰਦਾ ਵੀ ਜ਼ਰੂਰ ਤੁਹਾਡਾ ਇਲਾਜ ਹੋਵੇ, ਤੁਹਾਡੀਆਂ ਕਿਡਨੀਆਂ ਠੀਕ ਹੋਣ, ਹਨਾ, ਤੇ ਵਾਹਿਗੁਰੂ ਤੁਹਾਨੂੰ ਹੋਰ ਤੰਦਰੁਸਤੀ ਬਖਸ਼ੇ। ਤਾਂ ਮੈਂ ਬਾਈ ਜੀ ਇਹਨਾਂ ਦਾ ਅਕਾਊਂਟ ਨੰਬਰ ਵੀ ਛੱਡ ਰਿਹਾ, ਕਿਉਂਕਿ ਇਹਨਾਂ ਦਾ ਇਲਾਜ ਹੈਗਾ, ਕਿਡਨੀ ਟਰਾਂਸਪਲਾਂਟ ਹੋ ਸਕਦੀ ਹੈ। ਜੇਕਰ ਇਹਨਾਂ ਦੀ ਪਤਨੀ ਦੀ ਕਿਡਨੀ ਫਿੱਟ ਬੈਠਦੀ ਹੋਈ ਤਾਂ ਉਹ, ਨਹੀਂ ਤਾਂ ਫਿਰ ਹੁਣ ਕਿਡਨੀਆਂ ਦਾ ਬਹੁਤ ਚੱਲੀ ਜਾਂਦਾ ਵੀ ਕਿਡਨੀ ਭਾਈ ਦਿੱਤੀ ਜਾਂਦੀ ਹੈ, ਤਾਂ ਉਹਦੇ ਲਈ ਇਲਾਜ ਦੇ ਲਈ ਪਰ ਪੈਸੇ ਨਹੀਂ ਹੈ। ਇੱਕ ਵਾਰ ਪ੍ਰੋਸੈਸ ਜਿਹੜਾ ਹੈਗਾ ਪੈਸਿਆਂ ਦਾ ਸ਼ੁਰੂ ਉੱਥੋਂ ਹੀ ਹੋਣਾ ਜਦੋਂ ਪੈਸੇ ਕੁਛ ਆਉਣ ਲੱਗ ਜਾਣਗੇ, ਇਲਾਜ ਦਾ ਪ੍ਰੋਸੈਸ। ਤਾਂ ਮੇਰੀ ਬੇਨਤੀ ਹੈ ਵੀ ਬਾਈ ਜੀ ਹੋਰਾਂ ਨੂੰ ਜ਼ਰੂਰ ਮਦਦ ਕਰੋ ਇਹਨਾਂ ਦੀ ਜਿੰਨੀ ਵੀ ਹੋ ਸਕਦੀ ਆ। ਤੇ ਜਿਹੜੇ ਵੀਰ ਭੈਣ ਵੈਸੇ ਇੱਥੇ ਜਾਂਦੇ ਆ ਸੜਕ ਤੋਂ, ਤਾਂ ਜ਼ਰੂਰ ਮੈਂ ਤੁਹਾਨੂੰ ਲੋਕੇਸ਼ਨ ਦੱਸ ਦਿੱਤੀ ਆ, ਤੇ ਇਹ ਲੋਕੇਸ਼ਨ ਦੇ ਉੱਤੇ ਇਹ ਵੀਰ ਜੀ ਹੋਰੀ ਖੜ੍ਹਦੇ ਆ, ਇਹਨਾਂ ਦਾ ਨੰਬਰ ਹੈ। ਰੋਪੜ ਆਉਂਦੇ ਹੋ ਤਾਂ ਜ਼ਰੂਰ ਇਹਨਾਂ ਦੇ ਕੋਲ ਕੁਛ ਨਾ ਕੁਛ ਲੈ ਕੇ ਵੀ ਜਾਓ, ਇਹਨਾਂ ਦੀ ਕਿਰਤ ਦੇ ਵਿੱਚ ਵੀ ਵਾਧਾ ਕਰੋ। ਉਹਦੇ ਵੀ ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਬੇਨਤੀ ਹੈ। ਮਜਬੂਰੀ ਬਸ ਅੱਜ ਬਾਈ ਜੀ ਹੋਰੀ ਇਹ ਖੜ੍ਹੇ ਆ, ਤੇ ਕਿਸੇ ਦੇ ਅੱਗੇ ਹੱਥ ਅੱਡਣ ਨਾਲੋਂ ਇਹਨਾਂ ਨੇ ਸਮਝਿਆ। ਹੁਣ ਵੀ ਇਹਨਾਂ ਨੇ ਕਿਹਾ ਸੀ ਵੀ ਅਸੀਂ ਸਕੰਜਵੀਂ ਲਾਉਂਦੇ ਆ, ਉਹਦੀ ਐਡ ਕਰ ਦਿਓ, ਪਰ ਮੈਂ ਚਾਹੁੰਦਾ ਵੀ ਇਹਦੇ ਨਾਲ ਇਹਦੇ ਸਿਰ ਦੇ ਉੱਤੇ ਬਾਈ ਜੀ ਜਿਹੜਾ ਉਹ ਇਲਾਜ, ਜਿਹੜੀ ਬਿਮਾਰੀ ਲੱਗੀ ਹੈ, ਉਹ ਸੰਭਵ ਨਹੀਂ ਹੈ। ਇਸ ਕਰਕੇ ਮੇਰੀ ਬੇਨਤੀ ਭੈਣਾਂ ਨੂੰ, ਵੀਰਾਂ ਨੂੰ ਵੀ ਇਸ ਵੀਰ ਦੀ ਬਾਂਹ ਫੜੋ। ਕਿਸੇ ਦੇ ਨਾਲ ਵੀ ਕੁਝ ਵੀ ਵਾਪਰ ਸਕਦਾ, ਕਿਉਂਕਿ ਪੰਜਾਬ ਬਾਈ ਜੀ ਖਤਮ ਕਰ ਦਿੱਤਾ ਗਿਆ ਇੱਕ ਤਰ੍ਹਾਂ ਦੇ ਨਾਲ। ਪਾਣੀ ਗੰਧਲੇ, ਰੋਟੀ ਦੇ ਵਿੱਚ, ਕਣਕ ਦੇ ਵਿੱਚ, ਸਾਰੀਆਂ ਚੀਜ਼ਾਂ ਦੇ ਵਿੱਚ ਜ਼ਹਿਰ ਆਉਣ ਲੱਗ ਗਈ। ਇਹ ਤਾਂ ਕਿਸੇ ਦੇ ਉੱਤੇ ਵੀ ਆ ਸਕਦਾ। ਇੱਕ ਦੂਏ ਦੇ ਨਾਲ ਖੜੀਏ, ਅੱਜ ਖੜਨ ਦਾ ਵੇਲਾ ਹੈ। ਤਾਂ ਬਾਈ ਹੋਰਾਂ ਨੂੰ ਮੁਸੀਬਤ ਆਈ ਹੈ, ਤਾਂ ਮੇਰੀ ਬੇਨਤੀ ਹੈ ਜੀ ਜ਼ਰੂਰ ਇਹਨਾਂ ਦੇ ਨਾਲ ਸੰਪਰਕ ਕਰਿਓ। ਇਹਨਾਂ ਦਾ ਖਾਤਾ ਨੰਬਰ ਵੀ ਦਿੱਤਾ, ਉਹਦੇ ਵਿੱਚ ਵੀ ਤੁਸੀਂ ਮਾਇਆ ਪਾ ਸਕਦੇ ਹੋ। ਦਿਓ ਇਜਾਜ਼ਤ, ਧੰਨਵਾਦ ਜੀ।